ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਮਾਰੂ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ। ਅੰਕ ਨੰਬਰ ਹੈ ਜੀ 1002, 1002। ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ। ਫੂਟੋ ਆਂਡਾ ਭਰਮ ਕਾ ਮਨਹਿ ਭਇਓ ਪਰਗਾਸ, ਕਾਟੀ ਬੇਰੀ ਪਗਹ ਕੀ ਗੁਰ ਕੀਨੀ ਬੰਦ ਖਲਾਸ। ਆਵਣ ਜਾਣ ਰਹਿਓ ਤਪਤ ਕੜਾਹਾ ਬੁਝ ਗਿਆ, ਗੁਰ ਸ਼ੀਤਲ ਨਾਮ ਦਿਓ। ਰਹਾਉ। ਇਹ ਰਹਾਉ ਵਾਲੀ ਪੰਕਤੀ ਹੈ ਜੀ। ਤਪਤ ਕੜਾਹਾ ਬੁਝ ਗਿਆ, ਗੁਰ ਸ਼ੀਤਲ ਨਾਮ ਦਿਓ। ਰਹਾਉ। ਹੁਣ ਤੁਸੀਂ ਦੇਖੋ, ਪਹਿਲੀ ਪੰਕਤੀ ਵਿੱਚ ਗੁਰੂ ਸਾਹਿਬ ਨੇ ਨਾ ਭਰਮ ਦੀ ਗੱਲ ਕੀਤੀ ਹੈ। ਅਸੀਂ ਨਾ ਸਾਰੇ ਭਰਮ ਵਿੱਚ ਜੀ ਰਹੇ ਹਾਂ, ਸਾਰੀ ਲੁਕਾਈ। ਜਿਹਦੇ ਕੋਲੋਂ ਕੁਛ ਨਹੀਂ ਹੈ, ਉਹਨੂੰ ਲੱਗਦਾ ਹੈ ਕਿ ਮੈਨੂੰ ਪੈਸਾ ਮਿਲ ਜੇਗਾ, ਮੈਨੂੰ ਘਰ ਮਿਲ ਜੇਗਾ, ਮੈਂ ਸੁਖੀ ਹੋ ਜਾਵਾਂਗਾ। ਠੀਕ ਹੈ, ਇਹ ਦੁਨਿਆਵੀ ਚੀਜ਼ਾਂ, ਰੋਟੀ, ਕੱਪੜਾ ਔਰ ਮਕਾਨ ਸਾਡੀ ਬੇਸਿਕ ਚੀਜ਼ਾਂ, ਇਹ ਹੋਣੀਆਂ ਵੀ ਚਾਹੀਦੀਆਂ। ਹੁਣ ਤੁਸੀਂ ਦੇਖੋ ਕਿ ਕਈਆਂ ਕੋਲੋਂ ਸਭ ਕੁਝ ਹੁੰਦਾ ਹੈ, ਪਰ ਉਹ ਤਾਂ ਵੀ ਇੰਨੇ ਖੁਸ਼ੀਆਂ ਖੁਸ਼ੀਆਂ, ਕਿਸੇ ਨੂੰ ਪੁੱਛ ਲਓ ਨਾ, ਸਾਰਾ ਕੁਝ ਹੋਏਗਾ, ਵੈਲ ਸੈਟਲਡ ਹੋਣਗੇ, ਉਹਨਾਂ ਨੂੰ ਪੁੱਛੋ, ਹਾਂਜੀ ਬਸ ਚੱਲ ਰਹੀ ਹੈ ਜ਼ਿੰਦਗੀ, ਕੱਟ ਰਹੀ ਹੈ ਜ਼ਿੰਦਗੀ। ਔਰ ਕਈਆਂ ਕੋਲੋਂ ਕੁਝ ਵੀ ਨਹੀਂ ਹੁੰਦਾ, ਉਹ ਸਾਈਕਲ ਤੇ ਜਾ ਰਹੇ ਹੁੰਦੇ ਨੇ ਕਪਲ, ਮੈਂ ਕਈਆਂ ਨੂੰ ਦੇਖਦੀ ਹਾਂ, ਉਹ ਬੜੇ ਖੁਸ਼ ਹੁੰਦੇ ਨੇ। ਉਹਨਾਂ ਨੇ ਇੱਕ ਬੱਚਾ ਅੱਗੇ ਬਿਠਾਇਆ ਹੁੰਦਾ, ਇੱਕ ਮਤਲਬ ਕਿ ਪਿੱਛੇ ਬੈਠ ਕੇ, ਮਤਲਬ ਕਿ ਉਹਨਾਂ ਦੀ ਫੈਮਿਲੀ ਜਾ ਰਹੀ ਹੁੰਦੀ ਇੱਕ, ਤੇ ਉਹ ਬੜੇ ਖੁਸ਼ੀ-ਖੁਸ਼ੀ ਗੱਲਾਂ ਗੁੱਲਾਂ ਕਰਦੇ ਜਾਂਦੇ ਹੁੰਦੇ ਨੇ। ਮੈਂ ਕਈਆਂ ਨੂੰ ਦੇਖਦੀ ਹੁੰਦੀ ਹਾਂ ਵੀ ਸਾਨੂੰ ਸਾਰਾ ਕੁਝ ਪਰਮਾਤਮਾ ਨੇ ਦਿੱਤਾ, ਸਭ ਕੁਝ ਦਿੱਤਾ ਹੈ, ਵੈਲ ਸੈਟਲਡ ਆ ਅਸੀਂ। ਸਾਨੂੰ ਕੋਈ ਪੁੱਛੇ ਨਾ ਤੇ ਉਹ ਕਹਿੰਦੇ ਹਾਂਜੀ ਬਸ ਜੀ ਜ਼ਿੰਦਗੀ ਬੀਤ ਰਹੀ ਹੈ ਜੀ, ਚੱਲ ਰਹੀ ਹੈ, ਅਸੀਂ ਕੱਟ ਰਹੇ ਹਾਂ। ਇੱਕ ਬੰਦਾ ਕੱਟ ਕੇ ਜਾਂਦਾ, ਇੱਕ ਬੰਦਾ ਜੀ ਕੇ ਜਾਂਦਾ। ਇੱਕ ਬੰਦਾ ਆਪਣੇ ਜੋਗਾ ਵੀ ਨਹੀਂ ਹੁੰਦਾ, ਇੱਕ ਬੰਦਾ ਚਾਰ ਬੰਦਿਆਂ ਤੋਂ ਸਵਾਰ ਕੇ ਜਾਂਦਾ। ਹੁਣ ਅਸੀਂ ਦੇਖਣਾ ਹੈ ਕਿ ਅਸੀਂ ਕਿਹੜੀ ਲਾਈਨ ਵਿੱਚ ਆ, ਹੈਨਾ। ਅਸੀਂ ਨਾ ਸਾਰੇ ਭਰਮ ਵਿੱਚ ਜੀ ਰਹੇ ਹਾਂ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਮ੍ਰਿਗ ਤ੍ਰਿਸ਼ਨਾ ਝੂਠੋ ਸੰਸਾਰ। ਕਹਿੰਦੇ ਜਿਵੇਂ ਮ੍ਰਿਗ ਹੁੰਦਾ ਨਾ, ਹਿਰਨ ਹੁੰਦਾ, ਉਹ ਨਾ ਰੇਗਿਸਤਾਨ ਵਿੱਚ ਭੱਜਦਾ ਰਹਿੰਦਾ, ਭੱਜਦਾ ਰਹਿੰਦਾ, ਭੱਜਦਾ ਰਹਿੰਦਾ। ਉਹਨੂੰ ਚਮਕਦੀ ਰੇਤ ਨਾ ਐਵੇਂ ਲੱਗਦਾ ਹੈ, ਉਹਨੂੰ ਭੁਲੇਖਾ ਪੈਂਦਾ, ਭਰਮ ਹੁੰਦਾ ਉਹਨੂੰ ਕਿ ਵੀ ਇਹ ਪਾਣੀ ਹੈ। ਉਹ ਵਿਚਾਰਾ ਪਿਆਸਾ ਤਿਹਾਇਆ ਹੋਇਆ ਭੱਜਦਾ ਰਿਹਾ, ਭੱਜ ਭੱਜ ਕੇ, ਭੱਜ ਭੱਜ ਕੇ, ਬਸ ਉਹਨੂੰ ਕਿਤੇ ਵੀ ਪਾਣੀ ਤਾਂ ਉਹਨੂੰ ਵਿਚਾਰੇ ਨੂੰ ਮਿਲਦਾ ਨਹੀਂ, ਪਰ ਉਹਨੂੰ ਅੱਗੇ ਪਾਣੀ, ਇੱਕ ਚਮਕਦੀ ਰੇਤ ਨਾ ਰੇਗਿਸਤਾਨ ਵਿੱਚ ਪਾਣੀ ਦਾ ਇੱਕ ਭੁਲੇਖਾ ਭਰਮ ਜਿਹਾ ਪਾਉਂਦੀ ਹੈ। ਐਵੇਂ ਹੀ ਸਾਡੀ ਹਾਲਤ ਹੈ ਕਿ ਵੀ ਚਲੋ ਇਹ ਨਹੀਂ, ਬਸ ਮੈਨੂੰ ਇਹ ਮਿਲ ਗਿਆ ਤੇ ਮੈਂ ਖੁਸ਼ ਹੋ ਜਾਵਾਂਗਾ, ਇਹ ਮਿਲ ਗਿਆ ਤੇ ਮੈਨੂੰ ਸ਼ਾਂਤੀ ਮਿਲ ਜੇਗੀ, ਇਹ ਮਿਲ ਗਿਆ ਤੇ ਮੈਨੂੰ ਸਕੂਨ ਮਿਲ ਜੇਗਾ। ਐਵੇਂ ਹੀ ਅਸੀਂ ਭਰਮ ਵਿੱਚ ਜੀ ਰਹੇ ਹਾਂ ਸਾਰੇ ਜਣੇ, ਸਾਰੇ। ਜੇ ਕਿਸੇ ਕੋਲ ਲੱਖ ਹੈ ਤੇ ਉਹ ਕਹਿੰਦਾ ਕਰੋੜ ਹੋ ਜਾਏਗਾ, ਮੈਨੂੰ ਸ਼ਾਂਤੀ ਆ ਜਾਏਗੀ, ਮੈਂ ਟਿਕ ਜਾਵਾਂਗਾ। ਕਰੋੜ ਤੋਂ ਬਾਅਦ ਅੱਗੇ, ਫਿਰ ਅੱਗੇ, ਜਿਵੇਂ ਹਿਰਨ ਦੀ ਤਰ੍ਹਾਂ ਅੱਗੇ ਪਾਣੀ, ਅੱਗੇ ਪਾਣੀ, ਅੱਗੇ ਪਾਣੀ, ਪਰ ਉਹਨੂੰ ਪਾਣੀ ਨਹੀਂ ਮਿਲਦਾ। ਉਹ ਪਿਆਸਾ ਤਿਹਾਇਆ ਹੋਇਆ, ਖੱਪ ਖੱਪ ਕੇ, ਤੁਰ ਤੁਰ ਕੇ, ਭੱਜ ਭੱਜ ਕੇ ਇੱਕ ਦਿਨ ਖਤਮ ਹੋ ਜਾਂਦਾ। ਸੇਮ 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 ਸਾਡਾ ਹਾਲ ਹੁੰਦਾ। ਹੁਣ ਤੁਸੀਂ ਦੇਖੋ, ਜਿੰਨੀ ਵੀ ਸ੍ਰਿਸ਼ਟੀ ਹੈ ਜਿਹੜੀ ਪਰਮਾਤਮਾ ਨੇ ਬਣਾਈ ਹੈ, ਚਿੜੀ ਹੈ ਨਾ, ਓਨਾ ਚੋਗਾ ਚੁਗਦੀ ਹੈ ਜਿੰਨੀ ਉਹਨੂੰ ਲੋੜ ਹੁੰਦੀ ਹੈ, ਜਿੰਨੀ ਉਹਨੇ ਆਪਣੇ ਬੱਚਿਆਂ ਦੇ ਮੂੰਹ 'ਚ ਪਾਣੀ ਹੁੰਦੀ ਹੈ ਨਾ। ਹੁਣ ਸਾਡੇ ਭੰਡਾਰ ਭਰੇ ਪਿਆ, ਸਭ ਕੁਝ ਹੈਗਾ ਸਾਡੇ ਕੋਲ, ਪਰ ਸਾਨੂੰ ਹੋਰ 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 ਦੀ ਚਿੰਤਾ ਵਿੱਚ ਅਸੀਂ ਜੋ ਹੁੰਦਾ ਉਹਦਾ ਕਦੀ ਸ਼ੁਕਰਾਨਾ ਨਹੀਂ, ਸਿਰਫ ਸ਼ਿਕਾਇਤਾਂ, ਕੰਪੀਟੀਸ਼ਨ ਦੀ ਰੇਸ, ਜਲਨ, ਈਰਸ਼ਾ, ਦਵੈਸ਼, ਮੇਰ, ਤੇਰ, ਇਹਨਾਂ ਵਿੱਚ ਹੀ ਪਏ ਰਹਿੰਦੇ। ਇਹ ਸਾਰਾ ਕੁਝ ਹੀ ਭਰਮ ਹੈ। ਜੇ ਸਾਨੂੰ ਲੱਗੇ ਕਿ ਸਾਰਾ ਕੁਝ ਹੀ ਪਰਮਾਤਮਾ ਨੇ ਬਣਾਇਆ, ਸਾਰਿਆਂ ਵਿੱਚ ਹੀ ਪਰਮਾਤਮਾ ਹੈ, ਤੇ ਸਾਡੇ ਮਨਾਂ ਵਿੱਚ ਨਫ਼ਰਤ ਵੀ ਖਤਮ ਹੋ ਜਾਏਗੀ, ਸਾਡਾ ਬਹੁਤ ਖੂਬਸੂਰਤ ਸੰਸਾਰ ਬਣ ਜਾਏਗਾ। ਜਦੋਂ ਸਾਡੀ ਇਹ ਸਟੇਜ ਬਣੇਗੀ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤੋ ਮੇਲ ਕੀਓ ਮੇਰੇ ਰਾਜਨ। ਅਸੀਂ ਸਾਰੇ ਹੀ ਰਾਜੇ ਹਾਂ, ਪਰ ਸਾਡਾ ਜਿਹੜਾ ਮਨ ਰੂਪੀ ਰਾਜਾ ਹੈ ਨਾ, ਉਹ ਕੁਰਾਹੇ ਪਿਆ ਹੋਇਆ ਹੈ, ਉਹਨੂੰ ਸਮਝ ਨਹੀਂ ਹੈ, ਉਹ ਬੇਸਮਝੀ ਨਾਲ ਚੱਲਦਾ ਹੈ। ਉਹਨੂੰ ਅਸੀਂ ਸਮਝ ਦੇਣੀ ਹੈ ਗੁਰੂ ਦੀ। ਜਦੋਂ ਅਸੀਂ ਗੁਰੂ ਕੋਲੋਂ ਘਾੜਤ ਘੜਾਂਗੇ ਨਾ ਆਪਣੇ ਮਨ ਰੂਪੀ ਭਾਂਡੇ ਦੀ, ਉਹ ਫਿਰ ਸਭ ਤੋਂ ਪਿਆਰਾ ਸਾਡਾ ਦੋਸਤ ਸਾਡਾ ਮਨ ਹੋਏਗਾ। ਤੇ ਉਹ ਸਿਰਫ ਤੇ ਸਿਰਫ ਗੁਰੂ ਸਾਹਿਬ, ਉਹ ਭਰਮ ਗੁਰੂ ਸਾਹਿਬ ਹੀ ਕੱਟ ਸਕਦੇ ਨੇ। ਇੱਥੇ ਵੀ ਕਹਿ ਰਹੇ ਆ, ਐਸੇ ਸ਼ਬਦ ਵਿੱਚ ਵੀ ਕਹਿ ਰਹੇ ਨੇ, ਉਹਨੇ ਮੇਰੀਆਂ ਸਾਰੀਆਂ ਬੇੜੀਆਂ ਕੱਟ ਦਿੱਤੀਆਂ, ਜਿਹੜੇ ਮੇਰੀਆਂ ਮਨ ਰੂਪੀ, ਮਨ ਨੂੰ ਜਿਹੜੀਆਂ ਬੇੜੀਆਂ ਪਈਆਂ ਹੋਈਆਂ ਸੀ ਨਾ ਵਿਕਾਰਾਂ ਦੀਆਂ, ਉਹ ਭਰਮ ਦੀਆਂ, ਵਿਕਾਰਾਂ ਦੀਆਂ, ਉਹ ਬੇੜੀ ਮੇਰੀ ਗੁਰੂ ਨੇ ਕੱਟੀ। ਗੁਰੂ ਸਾਹਿਬ ਕਹਿੰਦੇ ਨੇ, ਫੂਟੋ ਆਂਡਾ ਭਰਮ ਕਾ ਮਨੇ ਭਇਓ ਪਰਗਾਸ। ਕਹਿੰਦੇ ਨੇ ਉਸ ਮਨੁੱਖ ਦੇ ਮਨ ਵਿੱਚ ਆਤਮਿਕ ਜੀਵਨ ਦੀ ਸੂਝ ਪੈਦਾ ਹੋ ਗਈ, ਉਸ ਦਾ ਮਨ ਭਰਮ ਭਟਕਣਾ ਦਾ ਆਂਡਾ ਫੁੱਟ ਗਿਆ, ਉਸ ਦਾ ਮਨ ਆਤਮਿਕ ਉਡਾਰੀ ਲਾਣ ਲੱਗਾ, ਆਤਮਿਕ ਉਡਾਰੀ ਲਾਣ ਜੋਗਾ ਹੋ ਗਿਆ। ਜਿਵੇਂ ਅੰਡੇ ਦਾ ਖੋਲ ਫੁੱਟ ਜਾਣ ਤੇ ਬਾਅਦ ਪੰਛੀ ਜਿਵੇਂ ਆਜ਼ਾਦ ਹੋ ਜਾਂਦਾ ਹੈ। ਦੇਖੋ, ਅੰਡਾ ਜਦੋਂ ਫੁੱਟਦਾ ਨਾ, ਕੁਦਰਤ ਦਾ ਨਿਯਮ ਹੈ ਕਿ ਪੰਛੀ ਆਜ਼ਾਦ ਹੋ ਜਾਂਦਾ ਹੈ। ਜਦੋਂ ਸਾਡਾ ਮਨ ਜਿਹੜਾ ਭਰਮਾਂ 'ਚ ਪਿਆ ਹੋਇਆ ਨਾ, ਹੋਰ ਦੀ ਹੋਰ ਦੀ, ਐਦੋਂ ਹੱਥੋਂ ਵੀ ਲੈ ਲਾਂ ਤੇ ਪਲੱਥੋਂ ਵੀ ਲੈ ਲਾਂ, ਉਹਦਾ ਵੀ ਖੋਹ ਲਾਂ ਤੇ ਉਹਦਾ ਵੀ ਖੋਹ ਲਾਂ, ਮੈਂ 100 ਕਰੋੜ ਇਕੱਠਾ ਕਰ ਲਾਂ, ਫਿਰ ਮੈਂ ਆਪਣੀ ਮਨਮਾਨੀ ਕਰਾਂ, ਮੈਂ ਦੂਜੇ ਨੂੰ ਮਾਰਨੇ ਤੇ ਤੁਲ ਜਾਵਾਂ, ਇਹ ਸਾਡੇ ਭਰਮ ਨੇ, ਸਾਰੇ ਭਰਮ ਨੇ। ਤੇ ਗੁਰੂ ਸਾਹਿਬ ਕਹਿੰਦੇ ਨੇ, ਜਦੋਂ ਇੱਕ ਖੋਲ ਵਿੱਚੋਂ, ਅੰਡੇ ਦੇ ਖੋਲ ਵਿੱਚੋਂ, ਹੈ ਨਾ, ਸ਼ੈਲ ਵਿੱਚੋਂ ਜਦੋਂ ਇੱਕ ਚੂਚਾ ਜਾਂ ਬੱਚਾ ਕਿਸੇ ਵੀ ਚਿੜੀ ਦਾ ਜਾਂ ਮੁਰਗੀ ਦਾ ਨਿਕਲਦਾ ਹੈ, ਤੇ ਉਸ ਤੋਂ ਬਾਅਦ ਉਹ ਆਜ਼ਾਦ ਹੋ ਜਾਂਦਾ ਹੈ। ਐਵੇਂ ਤੂੰ ਵੀ ਆਜ਼ਾਦੀ ਲੈ ਸਕਦਾ ਹੈ। ਉਹ ਸਾਨੂੰ ਆਜ਼ਾਦੀ ਦੇਗਾ ਗੁਰੂ। ਇੱਥੇ ਵੀ ਕਹਿ ਰਹੇ ਨੇ, ਜਿਵੇਂ ਅੰਡੇ ਦੇ ਖੋਲ ਦੇ ਫੁੱਟ ਜਾਣ ਪਿੱਛੋਂ ਉਸ ਦੇ ਅੰਦਰੋਂ ਦਾ ਪੰਛੀ ਉਡਾਰੀਆਂ ਲਾਣ ਲੱਗ ਜਾਂਦਾ ਹੈ। ਕਿਵੇਂ ਉਡਾਰੀ ਲਾਣੀ ਹੈ ਜੀ ਅਸੀਂ? ਕਾਟੀ ਬੇੜੀ ਪਗਹਿ ਕੀ, ਗੁਰ ਕੀਨੀ ਬੰਦ ਖਲਾਸ। ਖਲਾਸੀ ਕਿਹਦੇ ਤੋਂ ਕਰਾਣੀ ਹੈ? ਵਿਕਾਰਾਂ ਤੋਂ।
ਸਾਨੂੰ ਇਹ ਨਹੀਂ ਕਿਹਾ ਗੁਰੂ ਸਾਹਿਬ ਨੇ ਜੀ ਤੁਸੀਂ ਜੀ ਆਪਣਾ ਘਰ ਬਾਰ ਛੱਡ ਦਿਓ ਜੀ, ਵਹੁਟੀ ਬੱਚੇ ਛੱਡ ਦਿਓ ਜਾਂ ਆਪਣੇ ਮਾਂ ਪਿਓ ਨੂੰ ਨਾ ਦੇਖੋ। ਨਹੀਂ, ਸਾਨੂੰ ਤੇ ਗੁਰੂ ਸਾਹਿਬ ਨੇ ਆਨੰਦ ਕਾਰਜ ਦੀ ਬਖਸ਼ਿਸ਼ ਕੀਤੀ ਹੈ। ਬਹੁਤ ਖੂਬਸੂਰਤ ਚਾਰ ਲਾਵਾਂ ਦਿੱਤੀਆਂ ਨੇ। ਉਹਦੇ ਵਿੱਚ ਸਾਨੂੰ ਦੱਸਿਆ ਕਿ ਤੂੰ ਜੀਵਨ ਜੀਣਾ ਕਿਵੇਂ ਹੈ। ਅੱਜ ਅਸੀਂ ਕਹੀਏ ਨਾ ਵੀ ਰਿਨਾਊਂਸਿੰਗ ਹੋ ਜਾਓ ਜੀ, ਉਦਾਸੀ ਵਿੱਚ ਰਹੋ ਜਾਂ ਆਪਣੇ ਘਰ ਫੱਕੜ ਹੋ ਜਾਓ ਜੀ, ਕੁਝ ਕਮਾਓ ਨਾ ਜੀ, ਉਦਾਸ ਉਦਾਸ ਜੇ ਰਹੋ। ਗੁਰੂ ਸਾਹਿਬ ਤਾਂ ਕਹਿੰਦੇ ਨੇ ਹਸੰਦਿਆਂ, ਖਲੰਦਿਆਂ, ਪਹਿਨੰਦਿਆਂ ਵਿੱਚੇ ਹੋਵੇ ਮੁਕਤ। ਤੇ ਸਾਨੂੰ ਕਿਸੇ ਚੀਜ਼ ਨੂੰ ਛੋੜਨੇ ਵਾਸਤੇ ਕਿਹਾ ਹੀ ਨਹੀਂ। ਅਸੀਂ ਹੱਸਣਾ ਵੀ ਹੈ, ਖਾਣਾ ਵੀ ਹੈ, ਪੀਣਾ ਵੀ ਹੈ, ਸਾਰਿਆਂ ਨਾਲ ਸ਼ੇਅਰਿੰਗ ਵੀ ਕਰਨੀ ਹੈ ਚੰਗੇ ਚੀਜ਼ਾਂ ਦੀ, ਆਪਣੇ ਮਾਂ ਪਿਓ ਦੀ ਸੇਵਾ ਵੀ ਕਰਨੀ ਹੈ, ਆਪਣੇ ਬੱਚਿਆਂ ਨੂੰ ਵੀ ਦੇਖਣਾ, ਕਾਰ ਵਿਹਾਰ ਵੀ ਕਰਨੇ ਆ। ਪਰ ਕਿਹੜੀ ਚੀਜ਼ਾਂ ਦੀ ਅਸੀਂ ਬੇੜੀ ਕਟਵਾਣੀ ਹੈ ਗੁਰੂ ਸਾਹਿਬ ਕੋਲੋਂ? ਉਹ ਹੈ ਵਿਕਾਰਾਂ ਦੀ। ਇੱਥੇ ਵੀ ਕਹਿੰਦੇ ਨੇ, ਕਾਟੀ ਬੇੜੀ ਪਗਹਿ ਕੀ ਗੁਰ ਕੀਨੀ ਬੰਦ ਖਲਾਸ। ਜਿਸ ਦੇ ਪੈਰਾਂ ਤੋਂ ਗੁਰੂ ਨੇ ਮੋਹ ਦੀਆਂ ਬੇੜੀਆਂ ਕੱਟ ਦਿੱਤੀਆਂ, ਜਿਸ ਨੂੰ ਗੁਰੂ ਨੇ ਮੋਹ ਦੀ ਕੈਦ ਤੋਂ ਛੁਟਕਾਰਾ ਦੇ ਦਿੱਤਾ, ਉਹ ਵੀ ਇੱਕ ਪੰਛੀ ਦੀ ਤਰ੍ਹਾਂ ਆਜ਼ਾਦ ਹੋ ਜਾਂਦਾ ਹੈ ਵਿਕਾਰਾਂ ਤੋਂ। ਫਿਰ ਕਹਿੰਦੇ ਨੇ ਆਵਣ ਜਾਣ ਰਹਿਓ। ਕਹਿੰਦੇ ਉਸ ਮਨੁੱਖ ਦੀ ਮਾਇਆ ਦੀ ਖਾਤਰ ਜਿਹੜੀ ਭਟਕਣਾ ਪਈ ਹੋਈ ਸੀ ਨਾ, ਉਹ ਸਾਡੀ ਖਤਮ ਹੋ ਜਾਏਗੀ। ਹੁਣ ਮਾਇਆ ਦੇਖੋ, ਕਰੰਸੀ ਵੀ, ਪੈਸਾ ਵੀ ਮਾਇਆ ਵਾ, ਪਰ ਪੈਸੇ ਤੋਂ ਬਿਨਾਂ ਸਮਾਜ ਨਹੀਂ ਚੱਲਦਾ। ਹੁਣ ਮੰਨ ਲਓ ਕਿ ਮੈਂ ਤੁਹਾਡੇ ਘਰ, ਕਿਸੇ ਦੇ ਘਰ ਵੀ ਜਾਣਾ ਹੋਵੇ, ਜੇ ਤੁਸੀਂ ਮੈਨੂੰ ਚਾਹ ਵੀ ਪਿਲਾਣੀ ਹੋਏਗੀ ਨਾ, ਉਹਦੇ ਵਾਸਤੇ ਵੀ ਪੈਸੇ ਚਾਹੀਦੇ ਨੇ। ਹਾਂ, ਪੈਸਾ ਕਮਾ ਕਿਵੇਂ ਰਹੇ ਹਾਂ ਅਸੀਂ, ਪੈਸੇ ਨੂੰ ਯੂਜ਼ ਕਿਵੇਂ ਕਰ ਰਹੇ ਹਾਂ ਅਸੀਂ, ਉਹ ਚੀਜ਼ ਸਾਡੇ ਤੇ ਡਿਪੈਂਡ ਕਰਦੀ ਹੈ ਕਿ ਸਾਨੂੰ ਗੁਰੂ ਸਾਹਿਬ ਨੇ ਕਿਰਤ ਕਿਉਂ ਕਹੀ ਵੀ ਕਿਰਤ ਕਰਨੀ ਹੈ ਚੰਗੀ, ਧਰਮ ਦੀ ਕਿਰਤ ਕਰਨੀ ਹੈ, ਵੀ ਜਿਹਦੇ ਵਿੱਚ ਗਰੀਬ ਦਾ ਖੂਨ ਨਾ ਨਿਚੋੜਿਆ ਹੋਵੇ, ਕਿਸੇ ਵਿੱਚ ਕਿਸੇ ਦੀ ਹੱਕ ਨਾ ਖਾਧੇ, ਸੱਚ ਹੱਕ ਦੀ ਕਮਾਈ ਖਾਣੀ ਅਸੀਂ। ਠੀਕ ਹੈ ਨਾ ਜੀ? ਜਦੋਂ 2 ਨੰਬਰ ਦਾ ਪੈਸਾ ਸਾਡੇ ਘਰ ਵਿੱਚ ਆਉਂਦਾ ਨਾ, ਕਦੀ ਨਾ ਸੋਚੋ ਕਿ ਉਹ ਤੁਹਾਨੂੰ ਸੁੱਖ ਦੇ ਕੇ ਜਾਏਗਾ। ਉਹ ਸਾਨੂੰ ਦੁੱਖ ਤੋਂ ਇਲਾਵਾ ਕੁਝ ਵੀ ਨਹੀਂ ਦੇ ਕੇ ਜਾਏਗਾ। ਨਾ ਸਕੂਨ ਹੋਏਗਾ, ਨਾ ਸ਼ਾਂਤੀ ਹੋਏਗੀ। ਜਿਹੜੀ ਤੁਹਾਨੂੰ ਮਿਹਨਤ ਦੀ ਪੈਸੇ, ਅੱਛਾ ਤੁਸੀਂ ਦੇਖੋ, ਜੇ ਅਸੀਂ ਮਿਹਨਤ ਨਾਲ ਪੈਸਾ ਕਮਾਏਗਾ ਨਾ, ਸਾਡੇ ਬੱਚਿਆਂ ਦੇ ਮਨ ਵਿੱਚ ਬਦੋ ਬਦੀ ਉਹ ਚੀਜ਼ ਆਏਗੀ ਕਿ ਮੇਰੇ ਮਾਪਿਓ ਨੇ ਇੰਨੀ ਸਟਰਗਲ ਕੀਤੀ, ਇੰਨੀ ਮਿਹਨਤ ਕੀਤੀ ਹੈ ਤੇ ਮੈਂ ਇਸ ਪੈਸੇ ਦਾ ਕਦੇ ਵੀ ਉਜਾੜਾ ਨਾ ਕਰਾਂ। ਫਿਰ ਅਸੀਂ ਆਪਣੇ ਬੱਚਿਆਂ ਨੂੰ ਦੱਸੀਏ ਕਿ ਪੈਸੇ ਦਾ ਕਦੀ ਵੀ ਮਿਸਯੂਜ਼ ਨਹੀਂ ਕਰਨਾ, ਯੂਜ਼ ਕਰਨਾ, ਮਿਸਯੂਜ਼ ਨਹੀਂ ਕਰਨਾ। ਅਸੀਂ ਲੋਕਾਂ ਦੀ ਰੇਸ ਵਿੱਚ ਨਹੀਂ ਪੈਣਾ ਕਿ ਲੋਕ ਕੀ ਕਰਦੇ ਨੇ। ਅਸੀਂ ਲੋਕਾਂ ਨੂੰ ਦੇਖ ਕੇ ਨਹੀਂ ਜੀਣਾ, ਅਸੀਂ ਗੁਰੂ ਨਾਨਕ ਨੂੰ ਦੇਖ ਕੇ ਜੀਣਾ ਕਿ ਗੁਰੂ ਨਾਨਕ ਸਾਨੂੰ ਕਿਸ ਚੀਜ਼ ਦੀ ਪਰਮਿਸ਼ਨ ਦਿੰਦਾ ਹੈ। ਠੀਕ ਹੈ, ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਉਹਨੇ ਮੇਰੀ ਮੋਹ, ਹੁਣ ਮੋਹ ਹੈਗਾ ਕੀ ਹੈ? ਮੋਹ ਵਿੱਚ ਭੈੜੀਆਂ ਚੀਜ਼ਾਂ ਨਾਲ ਮੋਹ ਦੀ ਬੇੜੀ ਕੱਟੀ ਹੈ। ਮੋਹ ਤੋਂ ਬਿਨਾਂ ਸੰਸਾਰ ਚੱਲ ਹੀ ਨਹੀਂ ਸਕਦਾ। ਇੱਕ ਬੱਚੇ ਨੂੰ ਪਾਲਣਾ ਨਾ ਮਾਂ ਵਾਸਤੇ ਮੋਹ ਹੁੰਦਾ ਤੇ ਉਹ ਬੱਚਾ ਪਾਲ ਸਕਦੀ ਹੈ। ਜੇ ਮੋਹ ਹੋਏਗਾ ਹੀ ਨਹੀਂ ਤੇ ਅਸੀਂ ਕੁਝ ਵੀ ਨਹੀਂ, ਸਾਡਾ ਸੰਸਾਰ ਚੱਲ ਹੀ ਨਹੀਂ ਸਕਦਾ। ਮੋਹ, ਇਹ ਮੋਹ ਮਾੜਾ ਨਹੀਂ ਹੈ, ਮੋਹ ਹੈ ਗਲਤ ਚੀਜ਼ਾਂ ਨਾਲ ਮੋਹ ਕਰਨਾ।
ਮੇਰ ਤੇਰ ਨਾਲ ਮੋਹ ਕਰਨਾ, ਕਿਸੇ ਦਾ ਵਿਗਾੜ ਕਰ ਦੇਣਾ, ਕਿਸੇ ਦੇ ਘਰ ਲੜਾਈ ਪਵਾ ਦੇਣੀ, ਇਹ ਚੀਜ਼ਾਂ ਦੀ ਗੁਰੂ ਸਾਹਿਬ ਨੇ ਬੇੜੀ ਕੱਟੀ ਹੈ। ਅੱਗੇ ਕਹਿੰਦੇ ਨੇ ਆਵਣ ਜਾਣ ਰਹਿਓ। ਕਹਿੰਦੇ ਉਸ ਮਨੁੱਖ ਦੀ ਮਾਇਆ ਦੀ ਖਾਤਰ ਦੀ ਭਟਕਣਾ ਖਤਮ ਹੋ ਜਾਂਦੀ ਹੈ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਤਪਤ ਕੜਾਹਾ ਬੁਝ ਗਿਆ, ਗੁਰ ਸ਼ੀਤਲ ਨਾਮ ਦਿਓ। ਦੇਖੋ, ਸੂਕੇ ਹਰੇ ਕੀਏ ਖਿਨ ਮਾਹੇ। ਕਹਿੰਦੇ ਇੱਕ ਦਰਖਤ ਸੁੱਕਦਾ ਹੋਵੇ ਨਾ, ਜੇ ਅਸੀਂ ਉਹਨੂੰ ਪਾਣੀ ਦਿੰਦੇ ਹਾਂ, ਪਾਣੀ ਅਸੀਂ ਕਿੱਥੇ ਦਿੰਦੇ ਹਾਂ ਜੀ? ਜੜ੍ਹਾਂ ਵਿੱਚ। ਜੜ੍ਹਾਂ ਵਿੱਚ ਪਾਣੀ ਜਾਂਦਾ ਹੈ ਤੇ ਸਾਰਾ ਰੁੱਖ ਕੀ ਹੋ ਜਾਂਦਾ ਨੇ? ਹਰਿਆਵਲ ਹੋ ਜਾਂਦੇ ਨੇ, ਉਹਦੇ ਵਿੱਚ ਹਰਾ ਭਰਾ ਹੋ ਜਾਂਦਾ ਹੈ। ਹੁਣ ਗੁਰੂ ਹੈ ਮਾਲੀ, ਮੇਰਾ ਮਨ ਰੂਪੀ ਜਿਹੜਾ ਸੂਕੇ ਹਰੇ ਕੀਏ ਖਿਨ ਮਾਹੇ, ਉਸ ਗੁਰੂ ਮਾਲੀ ਨੇ ਐਸ ਜਿਹੜਾ ਹਿਰਦਾ ਸੜਦਾ ਬਲਦਾ, ਤਪਤ ਕੜਾਹਾ ਬੁਝ ਗਿਆ, ਗੁਰ ਸ਼ੀਤਲ ਨਾਮ ਦਿਓ, ਉਹਨੇ ਸਾਨੂੰ ਅੰਮ੍ਰਿਤ ਰੂਪੀ ਬਾਣੀ ਦਿੱਤੀ, ਸਾਨੂੰ ਸਾਡੀ ਜੜ੍ਹਾਂ ਵਿੱਚ ਉਹ ਪਾਣੀ ਪਾਇਆ ਤੇ ਮੈਂ ਅੰਦਰੋਂ ਤੇ ਬਾਹਰੋਂ ਤਨ ਮਨ ਥੀਵੇ ਹਰਿਆ, ਮੇਰਾ ਤਨ ਤੇ ਮਨ ਹਰਾ ਭਰਾ ਹੋ ਗਿਆ। ਪਰ ਕਿਹਦੇ ਦੁਆਰਾ? ਗੁਰੂ ਦੁਆਰਾ। ਇਹ ਤੇ ਅਸੀਂ ਪੜ੍ਹਦੇ ਨਾ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਹੇ। ਠੀਕ ਹੈ ਨਾ? ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਤਪਤ ਕੜਾਹਾ ਬੁਝ ਗਿਆ, ਗੁਰ ਸ਼ੀਤਲ ਨਾਮ ਦਿਓ ਰਹਾਉ। ਦੇਖੋ, ਸ਼ੀਤਲ ਵੀ ਹੈ, ਨਾਮ ਵੀ ਹੈ। ਸਾਡੇ ਅੰਦਰ ਦਾ ਜਿਹੜਾ ਵਿਕਾਰਾਂ ਨਾਲ ਅਸੀਂ ਅੰਦਰੋਂ ਤਪਦੇ ਪਏ ਆਂ, ਸੜਦੇ ਪਏ ਆਂ, ਬਲਦੇ ਪਏ ਆਂ। ਉਹੀਓ ਮੈਂ ਕਹਿੰਦੀ ਹਾਂ, ਸਰੀਰ ਨੇ ਤੇ ਮਰਨੇ ਤੋਂ ਬਾਅਦ ਲੱਕੜਾਂ 'ਚ ਸੜਨਾ। ਮੇਰੇ ਵਰਗੀ ਤੇ 24 ਘੰਟੇ ਅਸੀਂ, ਮੇਰੇ ਵਰਗੀ ਲੱਕੜਾਂ ਵਿੱਚ ਰਹਿੰਦੀ ਹੈ, ਮੇਰ ਤੇਰ ਵਿੱਚ, ਈਰਸ਼ਾ ਵਿੱਚ, ਦਵੈਸ਼ ਵਿੱਚ, ਗਲਤ ਬੋਲਣਾ, ਉੱਚਾ ਬੋਲਣਾ, ਫਿੱਕਾ ਬੋਲਣਾ, ਕਿਸੇ ਦਾ ਦਿਲ ਦੁਖਾ ਦੇਣਾ, ਕਿਸੇ ਦਾ ਹੱਕ ਖਾ ਲੈਣਾ। ਇੱਥੇ ਵੀ ਗੁਰੂ ਸਾਹਿਬ ਕਹਿੰਦੇ, ਜਿਸ ਨੂੰ ਗੁਰੂ ਨੇ ਆਤਮਿਕ ਠੰਡਕ ਦੇ ਦਿੱਤੀ। ਹੁਣ ਤੁਸੀਂ, ਗੁਰੂ ਸਾਹਿਬ ਕਹਿੰਦੇ ਨੇ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਹੀ ਘਾਮ, ਸ਼ੀਤਲ ਥੀਵੇ ਨਾਨਕਾ, ਜਪੰਦੜੋ ਹਰ ਨਾਮ। ਚੰਦਨ ਠੰਡਾ ਹੁੰਦਾ ਹੈ ਤੇ ਹਿੰਦੂ ਵੀਰ ਮੱਥੇ ਤੇ ਟਿੱਕਾ ਲਾਉਂਦੇ ਨੇ ਵੀ ਠੰਡਕ ਦਿੰਦਾ, ਵੀ ਮੇਰਾ ਦਿਮਾਗ ਠੰਡਾ ਰਹੇਗਾ, ਠੀਕ ਹੈ ਨਾ? ਚੰਦਨ ਚੰਦ ਨਾ ਸਰਦ ਰੁੱਤ, ਚੰਦ ਵੀ ਠੰਡਕ ਦਾ ਪ੍ਰਤੀਕ ਹੈ, ਵੀ ਜਿਹੜਾ ਰਾਤੀ ਚੰਦ ਚੜ੍ਹਦਾ ਵੀ ਉਹ ਵੀ ਠੰਡਕ ਦਾ ਪ੍ਰਤੀਕ ਹੈ। ਅਸੀਂ ਕਹਿੰਦੇ ਹਾਂ ਨਾ ਵੀ ਜਿਵੇਂ ਗਰਮੀ ਤੋਂ ਬਾਅਦ ਰਾਤੀ ਜਦੋਂ ਚੰਦ ਨਿਕਲਦਾ ਹੈ ਤੇ ਅਸੀਂ ਕਹਿੰਦੇ ਹਾਂ ਨਾ ਹੁਣ ਮੌਸਮ ਥੋੜ੍ਹਾ ਠੰਡਾ ਹੋ ਗਿਆ, ਹੈ ਨਾ? ਇੱਥੇ ਵੀ ਗੁਰੂ ਸਾਹਿਬ ਕਹਿੰਦੇ ਚੰਦਨ ਵੀ ਨਹੀਂ ਠੰਡਕ ਦਿੰਦਾ, ਚੰਦ ਵੀ ਨਹੀਂ, ਨਾ ਸਰਦ ਰੁੱਤ, ਨਾ ਠੰਡੀ ਰੁੱਤ। ਫਿਰ ਕਹਿੰਦੇ ਮੂਲ ਨਾ ਮਿਟਹੀ ਘਾਮ, ਕਿਉਂਕਿ ਮੇਰੇ ਅੰਦਰ ਦੇ ਵਿਕਾਰ ਤਾਂ ਮਿਟੇ ਨਹੀਂ। ਫਿਰ ਕਹਿੰਦੇ ਕਿਵੇਂ ਮਿਟਣਗੇ? ਦੇਖੋ, ਪਹਿਲਾਂ ਤਿੰਨਾਂ ਦੀ ਗੁਰੂ ਸਾਹਿਬ ਨੇ ਐਗਜ਼ਾਮਪਲ ਦੇ ਦਿੱਤੀ, ਚੰਦਨ ਚੰਦ ਨਾ ਸਰਦ ਰੁੱਤ, ਠੰਡਕ ਸਰਦੀਆਂ ਦੀ ਵੀ, ਚੰਦ ਦੀ ਵੀ, ਚੰਦਰਮਾ ਦੀ ਵੀ ਤੇ ਚੰਦਨ ਦੀ ਵੀ। ਅਗਲੀ ਪੰਕਤੀ ਵਿੱਚ ਕਹਿੰਦੇ ਨੇ ਮੂਲ ਨਾ ਮਿਟਹੀ ਘਾਮ। ਫਿਰ ਕੀ ਹੋਏਗਾ ਜੀ? ਨੈਕਸਟ ਪੰਕਤੀ ਵਿੱਚ ਦੇਖੋ ਜਵਾਬ, ਇੰਨੀ ਪਿਆਰੀ ਬਾਣੀ ਹੈ ਨਾ, ਬਹੁਤ ਖੂਬਸੂਰਤ ਬਾਣੀ ਹੈ, ਜੇ ਅਸੀਂ ਉਹਨੂੰ ਵਿਚਾਰ ਕੇ ਪੜ੍ਹਾਂਗੇ, ਖਜ਼ਾਨੇ ਭਰੇ ਪਏ। ਕਹਿੰਦੇ ਸ਼ੀਤਲ ਥੀਵੇ ਨਾਨਕਾ, ਜਪੰਦੜੋ ਹਰ ਨਾਮ। ਤੂੰ ਸ਼ੀਤਲ ਹੋ ਸਕਦਾ? ਇਹ ਚੀਜ਼ਾਂ ਨਹੀਂ ਤੈਨੂੰ ਠੰਡਕ ਦੇਣੀਆਂ, ਇਹ ਚੀਜ਼ਾਂ ਦਿੰਦੀਆਂ ਪਾਰਟ ਟਾਈਮ। ਮਤਲਬ ਕਿ ਜਿਵੇਂ ਰਾਤੀ ਚੰਦ ਸੀਗਾ, ਸਵੇਰੇ ਧੁੱਪ ਚੜ੍ਹੇਗੀ। ਨੇਚਰ ਹੈ, ਕੁਦਰਤ ਹੈ, ਨਿਯਮ ਹੈ, ਅਟਲ ਨਿਯਮ ਹੈ, ਧੁੱਪ ਚੜ੍ਹਨੀ ਹੈ, ਧੁੱਪ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ, ਠੀਕ ਹੈ ਨਾ? ਪਰ ਤੂੰ ਅੰਦਰੋਂ ਸ਼ੀਤਲ ਕਿਵੇਂ ਹੋ ਸਕਦਾ ਹੈ? ਸ਼ੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਕਿੰਨਾ ਸੌਖਾ ਹੈ। ਕਹਿੰਦੇ ਬਾਣੀ ਔਖੀ ਹੈ, ਅਗੰਮ ਹੈ, ਬੇਅੰਤ ਹੈ, ਕਿਸੇ ਨੂੰ ਸਮਝ ਆਉਂਦੀ ਹੈ, ਕਿਸੇ ਤੇ ਕਿਰਪਾ ਹੁੰਦੀ ਹੈ, ਕੋਈ ਵਿਰਲਾ ਹੁੰਦਾ ਹੈ, ਕੋਈ ਉਹਦੇ ਤੱਕ ਪਹੁੰਚਦਾ ਨਹੀਂ, ਸਾਰੇ ਪਹੁੰਚਦੇ ਆ। ਸਭਨਾ ਸੋਰੇ ਵੰਜਣਾ ਸਭ ਮੁਕਲਾਵਣ ਹਾਰ। ਸਭ ਅਸੀਂ ਜਨਮ ਲਿੱਤਾ ਹੈ, ਸਭ ਨੇ ਮਰਨਾ ਹੈ। ਸਾਰਿਆਂ ਦਾ ਇੱਕੋ ਜੈਸਾ ਹੈ। ਜਨਮ ਵੀ ਸਾਡਾ ਮਾਂ ਦੇ ਰਾਹੀਂ ਹੁੰਦਾ ਹੈ, ਮਰਨ ਵੀ ਸਾਡਾ ਇੱਕੋ ਜਿਹਾ ਹੈ। ਮਰਨ ਸੱਚ ਇੱਕੋ ਜੈਸਾ ਨਹੀਂ ਹੈਗਾ, ਪਰ ਜਦੋਂ ਅਸੀਂ ਸ਼ਮਸ਼ਾਨ ਘਾਟ ਦੀ ਉਹਦੇ ਤੇ ਜਾਂਦੇ ਹਾਂ ਨਾ, ਗੱਡੀ ਤੇ ਜਾਣਾ ਮੇਰੇ ਵਰਗੇ ਨੇ, ਤੇ ਉਹ ਇੱਕੋ ਜਿਹੀ ਹੈ। ਉੱਥੇ 100 ਰੁਪਇਆ ਕਮਾਉਣ ਵਾਲਾ ਵੀ ਉੱਥੇ ਪਿਆ ਹੁੰਦਾ ਹੈ, 1000 ਰੁਪਇਆ ਕਮਾਉਣ ਵਾਲਾ ਵੀ ਉਸੇ ਗੱਡੀ 'ਚ ਜਾਂਦਾ ਹੈ, ਤੇ ਲੱਖ ਰੁਪਇਆ ਕਮਾਉਣ ਵਾਲਾ ਵੀ ਉਸੇ ਗੱਡੀ 'ਚ ਜਾਂਦਾ ਹੈ, ਤੇ ਕਰੋੜ ਰੁਪਇਆ ਕਮਾਉਣ ਵਾਲਾ ਵੀ ਉਸੇ ਗੱਡੀ 'ਚ ਜਾਂਦਾ ਹੈ। ਕਿਸੇ ਨੇ ਕਿਹਾ ਵੀ ਪਾਪਾ ਜੀ ਨੇ ਕਰੋੜਾਂ ਰੁਪਏ ਦੀ ਜਾਇਦਾਦ ਦਿੱਤੀ ਹੈ ਤੇ ਇਹਨਾਂ ਨੂੰ ਜੀ ਕੋਈ ਵੱਡੀ ਗੱਡੀ ਵਿੱਚ ਅਸੀਂ ਲੈ ਕੇ ਜਾਣਾ? ਨਹੀਂ ਜੀ, ਸ਼ਮਸ਼ਾਨ ਘਾਟ ਦੀ ਗੱਡੀ ਹੀ ਆਏਗੀ। ਤੇ ਉੱਥੇ ਪਤਾ ਨਹੀਂ 100 ਰੁਪਇਆ ਕਮਾਉਣ ਵਾਲਾ ਵੀ ਉੱਥੇ ਫੂਕਿਆ, ਉਹਦਾ ਵੀ ਉੱਥੇ ਸੰਸਕਾਰ ਹੋਇਆ ਹੁੰਦਾ ਤੇ ਕਰੋੜਪਤੀ ਦਾ ਵੀ ਉੱਥੇ ਸੰਸਕਾਰ ਹੋਇਆ ਹੁੰਦਾ। ਪਰਮਾਤਮਾ ਦੇ ਨਿਯਮ ਦੇਖੋ ਕਿੰਨੇ ਸਿੰਪਲ ਸਾਦਾ, ਅਸੀਂ ਕਿੰਨਾ ਔਖਾ, ਕਿੰਨੀ ਔਖੀ ਗੁਰਬਾਣੀ, ਕਿੰਨੇ ਕਰਮ ਕਾਂਡ, ਕਿੰਨਾ ਕੁਝ ਬਣਾਤਾ, ਪਰ ਗੁਰੂ ਸਾਹਿਬ ਨੇ ਤਾਂ ਇੱਕ ਪੰਕਤੀ 'ਚ ਹੀ ਸਾਰਾ ਫੈਸਲਾ ਕਰਤਾ। ਸ਼ੀਤਲ ਥੀਵੇ, ਹਾਂ ਸ਼ੀਤਲ ਹੋਣਾ ਚਾਹੁੰਦਾ ਹੈ, ਆਤਮਿਕ ਠੰਡਕ ਲੈਣਾ ਚਾਹੁੰਦਾ ਹੈ, ਜਪੰਦੜੋ ਹਰ ਨਾਮ, ਉਹਨੂੰ ਫੋਲੋ ਕਰ ਲੈ, ਬਸ ਸਿੱਧੀ ਗੱਲ ਹੈ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਤਪਤ ਕੜਾਇਆ, ਮੇਰੇ ਅੰਦਰ ਹਮੇਸ਼ਾ ਅੱਗ ਬਲਦੀ ਰਹਿੰਦੀ ਹੈ ਵਿਕਾਰਾਂ ਦੀ। ਬਾਹਰ ਤਾਂ ਚੇਂਜ ਹੋਣਾ ਹੀ ਨਹੀਂਗਾ। ਤੁਸੀਂ ਕਹਿੰਦੇ ਹੋ ਬਾਹਰ ਦੇਖੋ, ਹੁਣ ਕੋਈ ਧਾਰਮਿਕ ਜਿਹਨੇ ਧਰਮ ਕਮਾਇਆ ਹੋਏਗਾ, ਜਿਹਨੇ ਗੁਰਬਾਣੀ ਨੂੰ ਕਮਾਇਆ ਹੋਏਗਾ, ਤੁਹਾਨੂੰ ਉਹਦੇ ਵਿੱਚ ਜਾਂ ਆਮ ਬੰਦੇ ਵਿੱਚ ਕੋਈ ਫਰਕ ਨਹੀਂ ਲੱਗੇਗਾ। ਹਾਂ, ਜਦੋਂ ਤੁਸੀਂ ਉਹਦੇ ਨਾਲ, ਉਹਦਾ ਤੁਹਾਡੇ ਨਾਲ ਵਾਹ ਪਏਗਾ, ਪਾਲਾ ਪਏਗਾ, ਉਹਦੀ ਬੋਲ ਬਾਣੀ, ਉਹਦਾ ਉੱਠਣਾ ਬੈਠਣਾ, ਉਹਦਾ ਖਾਣਾ ਪੀਣਾ, ਉਹਦਾ ਗੱਲ ਕਰਨੇ ਦਾ ਤਰੀਕਾ, ਤੁਹਾਨੂੰ ਉਹਦੇ ਤਾਂ ਪਤਾ ਲੱਗੇਗਾ ਕਿ ਇਹਦੇ ਵਿੱਚ ਕੁਝ ਹੈ। ਇੱਥੇ ਵੀ ਗੁਰੂ ਸਾਹਿਬ ਕਹਿੰਦੇ, ਤਪਤ ਕੜਾਇਆ ਬੁਝ ਗਿਆ ਗੁਰ ਸ਼ੀਤਲ ਨਾਮ ਦਿਓ। ਕਹਿੰਦੇ ਜਿਸ ਨੂੰ ਗੁਰੂ ਨੇ ਆਤਮਿਕ ਠੰਡਕ ਦੇਣ ਵਾਲਾ ਹਰ ਨਾਮ ਦੇ ਦਿੱਤਾ, ਉਸ ਦੇ ਅੰਦਰੋਂ ਤ੍ਰਿਸ਼ਨਾ ਦੀ ਵਿਕਾਰਾਂ ਦੇ ਭਾਂਬੜ ਬੁਝ ਗਏ। ਰਹਾਉ। ਸੋ ਗੁਰਬਾਣੀ ਪੜ੍ਹਦਿਆਂ, ਗੁਰਬਾਣੀ ਦੀਆਂ ਪੰਕਤੀਆਂ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਮੈਨੂੰ ਇੰਨੀ ਪੰਜਾਬੀ ਨਹੀਂ ਆਉਂਦੀ, ਥੋੜ੍ਹੀ ਕੋਸ਼ਿਸ਼ ਕਰਦੀ ਹਾਂ, ਪਰ ਫਿਰ ਵੀ ਮੈਨੂੰ ਪਤਾ ਮੇਰੇ ਤੋਂ ਗਲਤੀਆਂ ਹੁੰਦੀਆਂ ਨੇ ਥੋੜ੍ਹੀ ਬਹੁਤੀ, ਕਿਉਂਕਿ ਹਿੰਦੀ ਮੈਂ ਪੜ੍ਹੀ ਹੋਈ ਹਾਂ। ਸੋ ਗੁਰੂ ਸਾਹਿਬ ਤਾਂ ਮੈਂ ਕਹਿੰਦੀ ਹਾਂ ਹਮੇਸ਼ਾ ਬਖਸ਼ਿੰਦਾ, ਉਹ ਤੇ ਆਪਣੇ ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਪਿਆਰ ਕਰਦੀ ਹੈ, ਐਵੇਂ ਗੁਰੂ ਸਾਹਿਬ ਸਾਨੂੰ ਹਮੇਸ਼ਾ ਆਪਣੀ ਗਲਵੱਕੜੀ 'ਚ ਲੈਂਦੇ ਨੇ, ਹਮੇਸ਼ਾ ਸਾਨੂੰ ਪਿਆਰ ਕਰਦੇ ਨੇ, ਹਮੇਸ਼ਾ ਸਾਡੇ ਨਾਲ ਹੈ।
ਸੋ ਆਪ ਸਾਰੇ ਸੁਣਨੇ ਵਾਲਿਆਂ ਦਾ, ਸਾਰਿਆਂ ਦਾ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ, ਇੰਨਾ ਮਾਣ ਦਿੰਦੇ ਹੋ। ਤੁਸੀਂ ਵੀ ਸਾਰੇ ਭੈਣ ਭਰਾ ਸਾਡੇ, ਮੇਰੀ ਰਿਕੁਐਸਟ ਹੈ, ਬੇਨਤੀ ਹੈ ਕਿ ਤੁਸੀਂ ਵੀ ਘਰ ਜ਼ਰੂਰ ਬਾਣੀ ਪੜ੍ਹੋ, ਜ਼ਰੂਰ ਇਸ ਖਜ਼ਾਨੇ ਦੇ ਮਾਲਕ ਬਣੋ। ਸਾਡੇ ਕੋਲੋਂ ਸਾਰਿਆਂ ਕੋਲੋਂ ਬਹੁਤ ਜ਼ਿਆਦਾ ਖਜ਼ਾਨਾ ਹੈ। ਸੋ ਗੁਰੂ ਸਾਹਿਬ ਦੇਣ ਮਾਫੀਆਂ ਜੀ, ਭੁੱਲਾਂ ਚੁੱਕਾਂ ਦੀ ਦਿਓ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।